ਫਰਕ ਆ ਤੁਹਾਨੂੰ ਹੁਣ ਅੱਗੇ ਨਾਲੋਂ?
ਰਮਨ, ਹੁਣ ਮੈਂ ਠੀਕ ਵਾਂ।
ਚਲੋ ਠੀਕ ਹੀ ਚਾਹੀਦੇ। ਮੇਰੀ ਜਾਨ ਜਿਹੜੀ ਆ ਨਾ ਮੁੱਠ ਵਿੱਚ ਆਈ ਰਹਿੰਦੀ ਆ, ਕਦੋਂ ਤੁਸੀਂ ਠੀਕ ਹੋ ਆਪਣੇ ਪੈਰਾਂ ਤੇ ਤੇ ਕਦੋਂ ਸਾਡੀ ਜਾਨ ਨੂੰ ਖਲਾਸੀ ਹੋਵੇ।
ਜੇ ਰਮਨ ਤੂੰ ਆਖੇ ਨਾ ਮੈਂ ਪੂਰਾ ਪੂਰਾ ਨਹੀਂ, ਮੈਂ ਠੀਕ, ਇਹ ਆ ਵੀ ਆਸਤੇ ਆਸਤੇ ਹੋ ਜਾਊਂਗਾ।
ਕੋਈ ਗੱਲ ਨਹੀਂ, ਹੋ ਜਾਣਾ ਵਾ, ਅੱਗੇ ਨਾਲੋਂ ਤਾਂ ਫਰਕ ਲੱਗਦਾ ਨਾ ਆਪਣੇ ਸਰੀਰ ਦਾ।
ਹੁਣ ਇਹ ਆ ਵੀ ਅੰਦਰੋਂ ਨਿਕਲ ਕੇ ਬਾਹਰ ਆਣ ਕੇ ਬੈਠਾ ਵਾਂ, ਫਰਕ ਹੀ ਆ ਥੋੜਾ ਬਹੁਤਾ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਤੇ ਤੁਸੀਂ ਹੋ ਜਾਣਾ ਵਾ, ਪਰ ਇੱਕ ਗੱਲ ਦਾ ਧਿਆਨ ਰੱਖਿਓ। ਨਵਦੀਪ ਵੀ ਮੈਨੂੰ ਕਹਿਣ ਡਈ ਸੀ ਵੀ ਵੀਰ ਜੀ ਨੂੰ ਰੋਟੀ ਆਪ ਫੜਾਇਆ ਕਰੋ। ਹੁਣ ਰੋਟੀ ਤੁਹਾਨੂੰ ਮੈਂ ਫੜਾਇਆ ਕਰਨੀ ਆ। ਇਹ ਨਾ ਹੋਵੇ ਬਾਹਰ ਮੈਂ ਕੰਮ ਕਰਦੀ ਹੋਵਾਂ, ਮੈਡਮ ਤੁਹਾਡੇ ਵੱਲ ਜਾਵੇ ਤੇ ਰੋਟੀ ਪਾ ਕੇ ਫੜਾ ਦੇ।
ਤੇ ਰਮਨ, ਰੋਟੀ ਦੇ ਵਿੱਚ ਵੀ ਕੋਈ ਨਸ਼ਾ ਵਾ? ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜਾਂ ਤੂੰ ਫੜਾਤੀ ਜਾਂ ਦੀਪ ਨੇ ਫੜਾਤੀ, ਕੋਈ ਰੋਟੀ 'ਚ ਫਰਕ ਵਾ? ਇੱਕੋ ਥਾਂ ਤੇ ਬਣਦੀ ਸਾਰੀ ਰੋਟੀ।
ਅੱਠ ਦਿਨ ਮੇਰਾ ਤਜਰਬਾ ਕਰਕੇ ਤੇ ਵੇਖੋ ਕਿ ਸਰੀਰ ਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ।
ਓਏ ਐਵੇਂ ਜਨਾਨੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਫਰਕ ਪੈਂਦਾ ਇੱਥੇ।
ਜਨਾਨੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਬਾਰ-ਬਾਰ ਇੱਕੋ ਗੱਲ ਨਾ ਕਰੀ ਜਾਓ। ਤੁਹਾਡੀ ਭੈਣ ਨੇ ਵੀ ਨਾ ਇਹ ਗੱਲ ਦਾ ਨਤੀਜਾ ਕੱਢਿਆ ਵਾ, ਉਹੋ ਹੀ ਮੈਨੂੰ ਕਹਿਣ ਡਈ ਸੀ। ਨਾਲੇ ਉਹ ਵਿਚਾਰੀ ਘੜੀ ਦੀ ਘੜੀ ਆਈ, ਭੱਜ ਵੀ ਗਈ ਸ਼ਾਮਾਂ ਨੂੰ। ਤੁਸੀਂ ਤਾਂ ਦਵਾਈ ਖਾ ਕੇ ਉਦੋਂ ਲੰਮੇ ਪੈ ਕੇ ਤੁਹਾਨੂੰ ਕੋਈ ਹੋਸ਼ ਹੀ ਨਹੀਂ ਸੀ ਹੈਗੀ।
ਮੇਰੀ ਗੱਲ ਸੁਣ, ਤੇ ਭੈਣ ਕਿਹੜੀ ਹੈਗੀ ਆ ਵੀ ਜਾਣੀ ਜਾਣ ਮੈਨੂੰ ਪਤਾ ਲੱਗ ਗਿਆ ਵੀ ਆਹ ਕੰਮ ਏਦਾਂ ਹੋਣ ਡਿਆ।
ਅੱਛਾ, ਇਹ ਲੱਗੀ ਆ ਭਾਜੀ ਨਾਲ ਗੱਲਾਂ ਕਰਨ। ਅੱਛਾ, ਭਾਜੀ ਨੂੰ ਕਹਿੰਦੀ ਆ ਕਿ ਦੁੱਧ ਲੈ ਕੇ ਆਉਂਦੀ ਆ। ਕੋਈ ਨਾ, ਦੁੱਧ ਮੈਂ ਤੁਹਾਡਾ ਤਿਆਰ ਕਰ ਦਿੰਦੀ ਹਾਂ ਆਪਣੇ ਹਿਸਾਬ ਨਾਲ, ਜਿੱਦਾਂ ਮੈਂ ਤਿਆਰ ਕਰਕੇ ਦਊਂਗੀ ਦੁੱਧ, ਫਿਰ ਤੁਸੀਂ ਲੈ ਜਿਓ। ਦੁੱਧ ਦੀ ਨਾ ਟੈਨਸ਼ਨ ਲਓ, ਮੈਂ ਨਾ ਹੁਣੇ ਤੁਹਾਨੂੰ ਦੁੱਧ ਤਿਆਰ ਕਰਕੇ ਦਿੰਦੀ ਹਾਂ, ਐਨ ਲੌਂਗ ਲਾਚੀਆਂ ਵਾਲਾ ਦੁੱਧ ਦੇ ਵਿੱਚ ਮਿਕਸ ਮੇਰੀ ਦਵਾਈ। ਹਾਏ ਹਾਏ, ਦਵਾਈ ਤੇ ਅੰਦਰ ਹੀ ਰਹਿ ਗਈ ਆ। ਹਾਏ, ਹੁਣ ਮੈਂ ਅੰਦਰ ਦਵਾਈ ਲੈਣ ਜਾਵਾਂ ਤੇ ਮੇਰੇ ਆਉਂਦਿਆਂ ਨੂੰ ਕਿਤੇ ਦੁੱਧ ਦੀ ਚੱਕ ਕੇ ਨਾ ਲੈ ਜਾਏ। ਚੱਲ ਕੋਈ ਨਹੀਂ, ਫਟਾਫਟ ਜਾਂਦੀ ਤੇ ਫਟਾਫਟ ਆ ਕੇ ਪਾਉਂਦੀ ਹਾਂ। ਇੱਥੇ ਰੱਖ ਜਾਂਦੀ ਹਾਂ ਸਾਈਡ 'ਤੇ।
ਸਾਰਾ ਹੀ ਪਤਾ ਲੱਗ ਜਾਂਦਾ ਵਾ। ਲੱਗਦਾ ਕਿਉਂ ਨਹੀਂਗਾ ਪਤਾ? ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਏ ਜੇ ਤੁਸੀਂ।
ਪਰ ਰਮਨ, ਆਪਣੇ ਦਿਲ ਦੇ ਵਿੱਚ ਨਹੀਂ ਏਦਾਂ ਦੀ ਕੋਈ ਗੱਲ, ਠੀਕ ਆ ਕਿ ਨਹੀਂ? ਜੇ ਮੈਨੂੰ ਤੂੰ ਰੋਟੀ ਫੜਾਤੀ ਮੈਂ ਤਾਂ ਵੀ ਖਾ ਲੈਣੀ ਆ, ਜੇ ਮੈਨੂੰ ਉਹਨੇ ਫੜਾਤੀ ਮੈਂ ਤਾਂ ਵੀ ਖਾ ਲੈਣੀ।
ਮੈਂ ਤੁਹਾਨੂੰ ਇੱਕ ਗੱਲ ਕਹਿਤੀ ਆ ਨਾ, ਜਦੋਂ ਰੋਟੀ ਲੈ ਕੇ ਆਊ ਨਾ ਕਹਿ ਦਿਓ ਵੀ ਮੇਰਾ ਦਿਲ ਨਹੀਂ ਕਰਦਾ। ਇਹ ਨਾ ਹੋਵੇ ਥਾਲੀ ਉਹਦੇ ਹੱਥੋਂ ਫੜ ਕੇ ਤੇ ਮੈਨੂੰ ਸੁੱਟਣੀ ਪਏ, ਫੇਰ ਨਾ ਕਿਹੋ ਵੀ ਉਹਦੇ ਹੱਥੋਂ ਰੋਟੀ ਫੜ ਕੇ ਸੁੱਟਤੀ ਆ ਤੂੰ। ਤੁਹਾਨੂੰ ਮੈਂ ਪਿਆਰ ਨਾਲ ਕਹਿਣ ਡਈ, ਤੁਸੀਂ ਮੇਰੀ ਗੱਲ ਸਮਝਣ ਨਹੀਂ ਡਏ।
ਰਮਨ, ਸਾਂਝੇ ਘਰ ਦੇ ਵਿੱਚ ਮੈਂ ਉਹਨੂੰ ਕਿੱਦਾਂ ਕਹੂੰਗਾ ਵੀ ਮੈਂ ਰੋਟੀ ਨਹੀਂ ਖਾਣੀ? ਤੂੰ ਦੱਸ।
ਤੁਸੀਂ ਕਿਹਾ ਵੀ ਮੇਰਾ ਦਿਲ ਨਹੀਂ ਕਰਦਾ, ਇੰਨੀ ਗੱਲ ਕਹਿ ਸਕਦੇ ਕਿ ਇੰਨੀ ਵੀ ਨਹੀਂ ਕਹਿ ਸਕਦੇ ਉਹਨੂੰ?
ਜਾਂ ਤੂੰ ਕੋਈ ਵੇਖਿਆ ਜਾਂ ਕੋਈ ਫੜਿਆ, ਫੇਰ ਮੈਂ ਆਖਾਂ ਲੈ ਵੀ ਤੂੰ ਆਹ ਕੰਮ ਕੀਤਾ ਵਾ।
ਸਭ ਕੁਝ ਤੁਹਾਡੀਆਂ ਅੱਖਾਂ ਸਾਹਮਣੇ ਲਿਆਉਂਗੀ, ਬਸ ਜਿਹੜੀ ਗੱਲ ਮੈਂ ਕਹੀ ਹੈ ਨਾ ਉਸ ਗੱਲ ਤੇ ਯਕੀਨ ਕਰ ਲਓ ਤੇ ਮੰਨ ਲਓ ਮੇਰੀ ਗੱਲ, ਜੇ ਤੁਸੀਂ ਠੀਕ ਹੋਣਾ ਵਾ ਤੇ। ਜੇ ਨਹੀਂ ਹੋਣਾ।
ਮੇਰੀ ਗੱਲ ਸੁਣ, ਭਲਕੇ ਤੂੰ ਕਹੇਂਗੀ ਵੀ ਉਹਦੇ ਹੱਥਾਂ ਦੀ ਚਾਹ ਨਹੀਂ ਪੀਣੀ, ਦੁੱਧ ਨਹੀਂ ਪੀਣਾ, ਪਾਣੀ ਨਹੀਂ ਪੀਣਾ, ਇਹ ਤਾਂ ਫਾਹੇ ਲੱਗਣ ਵਾਲੀ ਗੱਲ ਆ। ਉਹਨੂੰ ਮੈਂ ਕਿੱਦਾਂ ਕਹੂੰਗਾ ਇਹ ਗੱਲਾਂ ਸਾਰੀਆਂ?
ਚੁੱਪ ਕਰਕੇ ਨਾ ਤੇ ਬਹਿ ਜਾਓ ਤੇ ਜਾ ਕੇ ਨਾ ਤੇ ਦਵਾਈ ਖਾ ਕੇ ਰੈਸਟ ਕਰੋ ਤੇ ਮੈਂ ਦੁੱਧ ਗਰਮ ਕਰਕੇ ਲਿਆਉਂਦੀ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ, ਜਾ, ਮੈਂ ਉਹਨਾਂ ਤੋਂ ਚੱਲ।
ਹੱਦ ਹੋ ਗਈ ਐ ਇਹਦੇ ਵਾਲੀ, ਉਹਦੇ ਹੱਥੋਂ ਰੋਟੀ ਨਾ ਖਾਇਓ, ਉਹਦੇ ਹੱਥੋਂ ਪਾਣੀ ਨਾ ਪੀਓ। ਉਹ ਬਾਰ-ਬਾਰ ਆਉਂਦੀ ਹੈ, ਭਾਜੀ ਦੱਸੋ ਕੀ ਖਾਣਾ, ਕੀ ਲਿਆਵਾਂ, ਉਹਨੂੰ ਮੈਂ ਕਿੱਦਾਂ ਕਹਿ ਦਾਂ ਵੀ ਮਾੜੀ ਹੈ। ਇਹ ਆਪਣੀਆਂ ਗੱਲਾਂ ਮਰੀ ਚਲੀ ਜਾਂਦੇ ਆ।
ਹਾਏ, ਦਵਾਈ ਲਾਵਾਂ, ਉਹ ਆ ਹੀ ਨਾ ਜਾਵੇ ਦੀਦੀ। ਹੈਂ, ਇਹ ਦਵਾਈ ਕਿੱਥੇ ਗਈ ਆ? ਮੈਂ ਤੇ ਦਵਾਈ ਇੱਥੇ ਹੀ ਰੱਖੀ ਸੀ। ਇੱਕ ਨਾ ਆ ਮੇਰਾ ਬੰਦਾ ਹੈ ਨਾ ਜਿਹੜਾ, ਇੰਨੇ ਮੈਨੂੰ ਲੱਗਦਾ ਕਿਤੇ ਚੱਕ ਕੇ ਨਾ ਲੈ ਗਿਆ ਹੋਏ। ਹਾਂ, ਹਾਏ ਹਾਏ, ਦਵਾਈ ਤੇ ਮੈਂ ਇੱਥੇ ਰੱਖੀ ਸੀ, ਦਵਾਈ ਕਿੱਥੇ ਚੱਲ ਗਈ ਹੈ? ਇੱਥੇ ਤੇ ਮੈਂ ਦਵਾਈ ਰੱਖਦੀ ਨਹੀਂ ਆ। ਮੈਨੂੰ ਲੱਗਦਾ ਇਹ ਫੁੱਲ ਨਾ ਜਾਂ ਤੇ ਲਖਬੀਰ ਨੇ ਚੱਕਿਆ ਤੇ ਇਹਨੇ ਦਵਾਈ ਇੱਧਰ ਉੱਧਰ ਕਰਤੀ ਹੈ। ਹੁਣ ਮੈਨੂੰ ਪੁੱਛਾਂ ਕਿੱਦਾਂ? ਹਾਏ ਹਾਏ, ਸੁੜੀਆ ਦਿਮਾਗ, ਹੁਣ ਦੇਖਦੀ ਹਾਂ।
ਹੈਂ, ਆ ਦੁੱਧ ਕਿੰਨੇ ਪਾਇਆ ਵਾ? ਮੈਨੂੰ ਲੱਗਦਾ ਵਾ ਮੈਡਮ ਨੇ ਹੀ ਪਾਇਆ ਹੋਣਾ ਵਾ ਇਹਨਾਂ ਵਾਸਤੇ। ਏਦਾਂ ਕਰਦੀ ਆ, ਇਹਨਾਂ ਨੂੰ ਦੁੱਧ ਦੇ ਹੀ ਆਉਂਦੀ ਆ। ਕਿਸੇ ਦਿਨ ਨਾ ਇਹਨੂੰ ਰੰਗੇ ਹੱਥੀਂ ਫੜਨਾ ਵਾ। ਇਹ ਵੀ ਮੇਰੀ ਗੱਲ ਦਾ ਯਕੀਨ ਨਹੀਂ ਕਰਨ ਡਏ। ਜੇ ਮੈਂ ਕਹਿੰਦੀ ਆ ਨਾ ਉਹਦੇ ਹੱਥੋਂ ਲੈ ਕੇ ਕੋਈ ਚੀਜ਼ ਨਾ ਖਾਓ, ਨਾ ਉਹਨੇ ਕੀ ਪਾਇਆ ਵਾ, ਫਿਰ ਕੀ ਹੋ ਗਿਆ ਵਾ, ਏਦਾਂ ਵਾ ਓਦਾਂ ਵਾ, ਪੈਰਾਂ ਤੇ ਪਾਣੀ ਤੇ ਇਹ ਵੀ ਨਹੀਂ ਪੈਣ ਦਿੰਦੇ। ਕੋਈ ਗੱਲ ਨਹੀਂ, ਇਹਦੀ ਸੱਚਾਈ ਤੇ ਮੈਂ ਸਾਹਮਣੇ ਲਿਆਉਂਗੀ। ਜਿੱਦਾਂ ਦੀ ਰਸੋਈ ਵਿੱਚ ਇਹ ਵੜੀ ਆ, ਉਦਾਂ ਦਾ ਸਾਡੇ ਘਰ ਕਾਰਾ ਹੋਣ ਡਿਆ ਵਾ। ਪਹਿਲਾਂ ਤਾਂ ਸਭ ਕੁਝ ਵਧੀਆ ਹੀ ਚੱਲਦਾ ਸੀ। ਮਣਾ ਪਹਿਲਾਂ ਤਾਂ ਦੁੱਧ ਫੜਾ ਕੇ ਆ, ਦਿਮਾਗ ਨਹੀਂ ਕੰਮ ਕਰਦਾ, ਫਿਰ ਇਹਨੂੰ ਢੱਕ ਹੀ ਜਾਵਾਂ, ਵਿੱਚ ਕੁਝ ਪੈ ਨਾ ਜਾਵੇ। ਹੁਣ ਕੀ ਪਤਾ ਕਿੱਥੇ ਚਲ ਗਈ ਆ। ਉੱਠੋ ਤਾਂ, ਜਿਹੜੀ ਦੁਪਹਿਰ ਵਾਲੀ ਦਵਾਈ ਆ ਨਾ, ਆਹ ਫੜੋ ਦੁੱਧ ਤੇ ਦਵਾਈ ਕੱਢ ਕੇ ਦਵਾ ਖਾਓ ਤੁਸੀਂ। ਦਵਾਈ ਵੀ ਲਿਆਉਣ ਵਾਲੀ ਆ, ਖਤਮ ਹੋਈ ਆ। ਆਹ ਲਓ ਖਾ ਲਓ। ਚਲੋ ਪੈ ਜਾਓ ਲੰਮੇ ਘੜੀ ਹੁਣ।
ਚੱਲ ਠੀਕ ਆ।
ਹੈਂ, ਇੱਥੇ ਮੈਂ ਦੁੱਧ ਰੱਖ ਕੇ ਗਈ ਸੀ, ਦੁੱਧ ਕਿੱਥੇ ਗਿਆ? ਹਾਂ, ਦੁੱਧ ਕੌਣ ਲੈ ਗਿਆ? ਮੈਨੂੰ ਲੱਗਦਾ ਦੀਦੀ ਲੈ ਗਈ ਆ। ਹਾਏ ਹਾਏ, ਇੱਕ ਤਾਂ ਮੈਨੂੰ ਦਵਾਈ ਵੀ ਨਹੀਂ ਲੱਭੀ। ਲੱਗਦਾ ਨਾ ਆਹ ਦੀਦੀ ਹੈ ਨਾ, ਇਹ ਚੱਕ ਕੇ ਲੈ ਗਈ ਹੈ ਦੁੱਧ। ਚੱਲ ਕੋਈ ਨਹੀਂ, ਮੈਨੂੰ ਕਿਹੜੀ ਦਵਾਈ ਲੱਭਣ ਦੀ ਸੀ।
ਦੀ ਹਾਂਜੀ।
ਦੀਦੀ, ਦੁੱਧ ਲੈ ਕੇ ਆਏ ਸੀ ਤੁਸੀਂ?
ਆਹੋ, ਤੇਰੇ ਭਾਜੀ ਨੇ ਦਵਾਈ ਖਾਣੀ ਸੀ।
ਆਹੋ, ਮੈਨੂੰ ਪਤਾ ਸੀ ਤੇ ਮੈਂ ਗਰਮ ਕਰ ਲਿਆ ਸੀ ਤੇ ਉਹ ਅੰਦਰ ਫੋਨ ਵੀ ਵੱਜਾ ਸੀ ਤੇ ਮੈਂ ਕਿਹਾ ਦੇਖਦੀ ਕਿਹਦਾ ਫੋਨ ਹੈ, ਤੇ ਮੈਂ ਉਹ ਦੁੱਧ ਤੇ ਛੱਡ ਕੇ ਤੇ ਅੰਦਰ ਚੱਲ ਗਈ ਤੇ ਤੁਸੀਂ ਮਗਰੋਂ ਲੈ ਗਏ। ਚੱਲ ਕੋਈ ਗੱਲ ਨਹੀਂ।
ਉਹ ਨਾ ਦਵਾਈ ਫੜ ਕੇ ਬੈਠੇ ਸੀਗੇ ਤੇ ਆਵਾਜ਼ਾਂ ਦੇਣ ਡਏ ਸੀ, ਤੇ ਮੈਂ ਸੋਚਿਆ ਦੁੱਧ ਤੂੰ ਹੀ ਪਾ ਕੇ ਰੱਖਿਆ ਵਾ, ਮੈਂ ਤਾਂ ਕਰਕੇ ਫੜ ਕੇ ਲੈ ਗਈ ਹਾਂ।
ਅੱਛਾ ਅੱਛਾ, ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਲੈ ਗਏ ਮੈਂ ਲੈ ਗਈ, ਫਿਰ ਕਿਹੜੀ ਗੱਲ ਆ।
ਆਹੋ, ਮੈਨੂੰ ਇਹ ਸੀਗਾ ਵੀ ਅੰਦਰ ਕੋਈ ਕੰਮ ਕਰਨ ਲੱਗ ਪਈ ਹੋਣੀ ਆ ਜਾਂ ਇਹਨੂੰ ਯਾਦ ਭੁੱਲ ਗਿਆ ਵਾ।
ਨਹੀਂ, ਫੋਨ ਆ ਗਿਆ ਸੀ ਤੇ ਮੈਂ ਦੇਖਣ ਗਈ ਸੀ ਕਿਹਦਾ ਫੋਨ ਆਉਣ ਡਿਆ।
ਅੱਛਾ ਅੱਛਾ, ਚੱਲ ਵੇਖ ਲੈ ਤੂੰ ਕੋਈ ਕੰਮ, ਚਾਹ ਬਣਾਈ ਆ, ਚਾਹ ਪਾ ਕੇ ਨਾ ਆਵਾਜ਼ ਦੇ ਦਿੰਨੀ ਆ।
ਠੀਕ ਹੈ ਦੀਦੀ, ਕੋਈ ਗੱਲ ਨਹੀਂ, ਤੁਸੀਂ ਪਾ ਲਓ, ਮੈਂ ਕੋਈ ਹੋਰ ਕੰਮ ਵੇਖ ਲਾਂਗੀ ਫਿਰ।
ਵੇਖਾਂ ਕਿੱਡੇ ਪਖੰਡ ਕਰਦੀ ਆ। ਭਾਜੀ ਦੀ ਇੰਨੀ ਸੇਵਾ ਕਦੋਂ ਦੀ ਕਰਨ ਲੱਗ ਪਈ ਆ? ਜਦੋਂ ਦੀ ਸੇਵਾ ਤੇ ਲੱਗੀ ਆ ਨਾ, ਭਾਜੀ ਨੂੰ ਮੰਜੇ ਤੇ ਸੁੱਟਤਾ ਵਾ। ਕੋਈ ਗੱਲ ਨਹੀਂ, ਹੁਣ ਤੇਰਾ ਧਿਆਨ ਮੈਂ ਏਦਾਂ ਹੀ ਰੱਖਿਆ ਕਰਨਾ ਵਾ। ਘਰ ਵਾਲਾ ਅੰਦਰ ਪਿਆ ਵਾ, ਉਹਦਾ ਹਾਲ ਤੇ ਪੁੱਛ ਲਾ। ਭਾਜੀ ਦੇ ਵਾਲੇ ਹੀ ਹੋਈ ਆ, ਰੋਟੀ ਖਾਣੀ ਆ, ਦਵਾਈ ਖਾਣੀ ਆ, ਕੋਈ ਨਾ ਕੋਈ ਚੱਕਰ ਤੇ ਜ਼ਰੂਰ ਹੈਗਾ ਵਾ। ਇਹ ਭਾਵੇਂ ਸਾਰਾ ਟੱਬਰ ਮੇਰੇ ਤੇ ਨਾ ਹੀ ਯਕੀਨ ਕਰੇ, ਇਹਨੂੰ ਰੰਗੇ ਹੱਥੀਂ ਫੜਨਾ ਹੀ ਫੜਨਾ ਮੈਂ ਕਿਸੇ ਦਿਨ।
ਨਿਕਲ ਤੇ ਆਈ ਆ ਸਬਜੀ, ਧਨੀਆ ਵੀ ਨਿਕਲ ਆਇਆ ਵਾ, ਪਾਲਕ ਵੀ ਨਿਕਲ ਆਈ ਆ ਤੇ ਮੇਥੀ ਵੀ ਉੱਗ ਪਈ, ਉੱਗ ਤੇ ਪਿਆ ਸਭ ਕੁਛ।
ਮੰਮੀ, ਮੰਮੀ, ਕੀ ਕਰਨ ਦੇ ਅੰਦਰ?
ਚੱਲ ਆ ਚੰਗਾ ਹੋ ਗਿਆ ਈ। ਹੈਂ, ਮੈਂ ਕੀ ਕਰਨਾ ਵਾ, ਮੈਂ ਵੇਖਣ ਡਈ ਹਾਂ ਵੀ ਆਹ ਲਾਇਆ ਸੀ ਧਨੀਆ ਪਾਲਕ, ਵੀ ਵੇਖਾਂ ਨਿਕਲਿਆ ਵੀ ਆ ਕਿ ਨਹੀਂ ਵੱਟਾਂ ਤੋਂ।
ਅੱਛਾ ਅੱਛਾ, ਨਹੀਂ ਨਿਕਲਣ ਦਿਆ, ਸਗੋਂ ਵਧੀਆ ਹੋ ਗਿਆ।
ਆਹੋ ਨਿਕਲ ਆਇਆ।
ਦੇਖੋ ਆਪੇ ਹੋ ਜਾਣਾ। ਆ ਜਾਓ ਬਾਹਰ, ਗੱਲ ਕਰਨੀ ਸੀ ਮੈਂ ਤੁਹਾਡੇ ਨਾਲ।
ਅੱਛਾ ਚੱਲ ਕਰ।
ਆਹੋ, ਇੱਥੇ ਕਿਤੇ ਠੇਡਾ ਨਾ ਲੱਗ ਜੇ ਹੋਰ ਮਿੱਟੀ ਤੇ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਆ ਜੀਵਨ ਦੀਦੀ ਕਿੱਥੇ ਆ?
ਹਾਂ,
ਨਾ ਤੇ ਮੈਨੂੰ ਅੰਦਰ ਦਿਖੇ ਤੇ ਨਾ ਹੀ ਕਿਤੇ ਬਾਹਰ ਲੱਭਣ ਦੇ ਆ।
ਜੀਵਨ ਦੀਦੀ ਨੇ ਕਿੱਥੇ ਜਾਣਾ, ਜਰਾ ਕਾ ਗੁਆਂਢੀਆਂ ਦੇ ਘਰ ਗਈ ਆ।
ਲੈ ਦੱਸ, ਗਵੰਡੀਆਂ ਘਰ ਕੀ ਕਰਨ ਗਈ ਆ?
ਉਦਾਂ ਹੀ ਚਲੀ ਗਈ ਮਿਲਣ ਗਿਲਣ ਘੜੀ ਆਂਦੀ ਚੱਲ ਗੱਲਾਂ ਬਾਤਾਂ ਘੜੀ ਕਰ ਆਉਂਦੀ ਆ।
ਉਹ ਮੰਮੀ ਦੇਖੋ, ਇੱਥੇ ਆਏ ਆ ਤੁਹਾਡੇ ਲਾਗੇ ਬਵੇ ਆ ਗਵਾਂਢੀ, ਤੁਹਾਨੂੰ ਪਤਾ ਅੱਗੇ ਬੜਾ ਸਵਾਦ ਲੈਂਦੇ ਆ ਗੱਲਾਂ ਦੇ। ਹੋਰ ਉੱਥੇ ਜਾ ਕੇ ਘਰ ਦੀ ਕੋਈ ਮਾੜੀ ਮੋਟੀ ਗੱਲ ਕਰਤੀ, ਉਹਨਾਂ ਨੇ ਤੇ ਵੱਧ ਚੜ ਕੇ ਗੱਲਾਂ ਕਰਨੀਆਂ ਹੀ ਆ, ਉਹ ਤਾਂ ਹੈ ਹੀ ਸ਼ਰੀਕਾ ਹੈ।
ਨਹੀਂ ਉਹਨੂੰ ਪਤਾ ਵਾ, ਉਹ ਘਰ ਦੀ ਗੱਲ ਨਹੀਂ ਕਰਦੀ, ਉਦਾਂ ਹੀ ਹੋਰ ਹੋਰ ਗੱਲਾਂ ਕਈ ਹੁੰਦੀਆਂ ਨੇ ਕਰਨ ਵਾਲੀਆਂ।
ਮੰਮੀ ਤੁਸੀਂ ਨਾ ਸਾਈਡ ਨਾ ਲਓ, ਤੁਸੀਂ ਹੁਣ ਆਓਗੇ ਨਾ ਦੀਦੀ, ਉਹਨਾਂ ਨੂੰ ਕਹਿ ਦਿਓ ਕਿ ਇੰਨਾ ਨਹੀਂ ਜਾਈਦਾ ਉੱਧਰ, ਅੱਜ ਕੱਲ ਲੋਕੀ ਕਿਸੇ ਦਾ ਚੰਗਾ ਨਹੀਂ ਸੋਚਦੇ ਹੈਗੇ। ਅੱਗੇ ਭਾਜੀ ਠੀਕ ਨਹੀਂ ਹੈ, ਕੀ ਪਤਾ ਕੀ ਉਹਨਾਂ ਨੇ ਉੱਧਰੋਂ ਕਹਿ ਦੇਣਾ ਤੇ ਕੀ ਨਹੀਂ।
ਉਹ ਕੋਈ ਨੀ, ਉਹਨਾਂ ਨੇ ਕੀ ਕਹਿਣਾ ਵਾ, ਹੁਣ ਠੀਕ ਤੇ ਬੰਦਾ ਹੋ ਬਿਮਾਰ ਹੋ ਹੀ ਜਾਂਦਾ ਵਾ, ਠੀਕ ਵੀ ਹੋ ਜਾਊਗਾ, ਚਲੋ ਕੋਈ ਮਹਾਰਾਜ ਨੇ ਠੀਕ ਕਰਨਾ ਵਾ। ਤੇ ਹੁਣ ਕੀ ਮੈਂ ਉਹਨੂੰ ਆਖਦੀ ਆਂਦੀ ਮੈਂ ਜਾਣਾ ਵਾ ਮੈਂ ਜਰਾ ਕੁ, ਤੇ ਫੇਰ ਮੈਂ ਕੀ ਆਖਦੀ ਵੀ ਨਾ ਜਾ।
ਚੱਲ ਠੀਕ ਹੈ, ਕੋਈ ਨੀ। ਆਹੋ ਮੰਮੀ, ਕੋਈ ਗੱਲ ਨੀ। ਆਹੋ ਫਿਰ ਕਿੰਨਾ ਕੁ ਕਹੀ ਜਾਣਾ ਬੰਦੇ ਨੂੰ, ਇੱਕ ਵਾਰ ਕਹਿ ਲਓ, ਦੋ ਵਾਰ ਕਹਿ ਲਓ, ਹੈ ਤੇ ਸਿਆਣਪ ਹੈ ਕਿ ਹੁਣ ਜਾਣਾ ਕਿ ਨਹੀਂ ਜਾਣਾ। ਚਲੋ ਕੋਈ ਗੱਲ ਨੀ ਮੰਮੀ।
ਆਹੋ ਚਲੋ ਮੈਂ ਜਾਣਾ ਵਾ, ਆਖਣ ਡਈ ਮੈਂ ਜਾਣਾ ਤੇ ਚੱਲ ਹੋਇਆ ਫਿਰ ਘੜੀ।
ਹਾਂਜੀ ਹਾਂਜੀ, ਕੋਈ ਨੀ, ਚੱਲ ਜਾਣ ਦੋ।
ਤੇ ਗਾ- ਮੈਂ ਕਹਿ ਦਿੱਤਾ ਸੀ, ਮੈਂ ਕਿਹਾ ਗੱਲਬਾਤ ਨਾ ਕਰਦੀ ਕੋਈ ਉੱਥੇ ਕਰੀ, ਆਂਦੀ ਸੀ ਨਹੀਂ ਮੈਂ ਨੀ ਕਰਦੀ, ਮੈਂ ਕਿਹੜੀ ਆਂਦੀ ਨਿਆਣੀ ਆ।
ਆਹੋ ਸਹੀ ਗੱਲ ਹੈ, ਇਹ ਸਹੀ ਹੋ ਗਈ। ਮੰਮੀ, ਆ ਜੀਵਨ ਦੀਦੀ ਆਪਣੇ ਪਿੰਡ ਨਹੀਂ ਜਾਂਦੀ ਤੇ ਇਹਦੇ ਸੱਸ ਸਹੁਰਾ ਕੁਛ ਨੀ ਕਹਿੰਦੇ?
ਚਲੀ ਜਾਣਾ ਪਿੰਡ, ਚਾਰ ਦਿਨ ਕਹਿ ਕੇ ਆਈ ਆ ਵੀ ਮੈਂ ਰਹਿਣਾ ਵਾ, ਫੇਰ ਕੀ ਹੋਇਆ
ਅੱਛਾ ਅੱਛਾ, ਪਿੱਛੋਂ ਸਰ ਜਾਂਦਾ ਹੋਣਾ ਨਾ ਘਰ ਦਾ, ਤਾਂ ਹੀ ਰਹਿਣ ਦੀ ਆ, ਨਹੀਂ ਤੇ ਅੱਜ ਕੱਲ ਸਰਦਾ ਕਿੱਥੇ ਆ।
ਸਰਦਾ ਵਾ। ਨਹੀਂ
ਹੁਣ ਹੱਪ- ਸਾਡੇ ਵਾਲੀ ਵੇਖ ਲਓ, ਜੇ ਮੇਰੇ ਵਰਗੀ ਹੁਣ ਦੋ ਚਾਰ ਦਿਨ ਚੱਲ ਜੇ ਤੇ ਤੁਹਾਡਾ ਮਗਰੋਂ ਕਿੱਥੋਂ ਸਰਨਾ?
ਇਹ ਤਾਂ ਗੱਲ ਹੈਗੀ ਆ ਪੁੱਤ, ਕੀ ਕਰਨਾ ਫਿਰ, ਉਹਦਾ ਸਰਦਾ ਵਾ।
ਆਹੋ ਉਹਦਾ ਸਰਦਾ ਤੇ ਅਗਲੀ ਰਹਿਣ।
ਆਹ
ਚਲੋ ਕੋਈ ਗੱਲ ਨੀ ਮੰਮੀ।
ਸਰੇ ਤੇ ਕੋਈ ਰਹਿੰਦਾ ਓਦਾਂ ਤੇ ਰਿਹਾ ਜਾਂਦਾ ਕਿਤੇ, ਦਿਹਾੜੀ ਨੀ ਰਿਹਾ ਜਾਂਦਾ।
ਹਾਂਜੀ ਹਾਂਜੀ, ਕੋਈ ਗੱਲ ਨੀ, ਚੱਲ ਮੰਮੀ ਕੋਈ ਨੀ।
ਆਹੋ ਤੇ ਲਖਵੀਰ ਕਿੱਥੇ ਉੱਠਿਆ ਨੀ ਸਵੇਰ ਦਾ, ਮੈਂ ਵੇਖਿਆ ਹੀ ਨੀ।
ਉਹ ਮੰਮੀ, ਲਖਬੀਰ ਨੇ ਕੀ ਉੱਠਣਾ, ਉਹਨੂੰ ਤੇ ਇੱਕ ਸੌ ਇੱਕ ਬੁਖਾਰ ਹੋਇਆ ਏ, ਉਹ ਤੇ ਬੁਖਾਰ ਨਾ ਪਿਆ ਅੰਦਰ।
ਹੂੰ ਇੱਕ ਸੌ ਇੱਕ। ਗੱਲ ਸੁਣ ਮੇਰੀ, ਜੇ ਇੱਕ ਸੌ ਇੱਕ ਬੁਖਾਰ ਹੋਇਆ ਤੇ ਤੂੰ ਮੇਰੇ ਨਾਲ ਗੱਲ ਕਰਨੀ ਜ਼ਰੂਰੀ ਨੀ ਸਮਝੀ, ਮੈਨੂੰ ਦੱਸਿਆ ਕਿਉਂ ਨੀ?
ਉਹ ਮੰਮੀ ਦਵਾਈ ਦੇਤੀ ਆ, ਹੁਣ ਤੇ ਮੈਨੂੰ ਲੱਗਦਾ ਲੱਥ ਗਿਆ ਹੋਣਾ ਬੁਖਾਰ। ਮੈਂ ਤੇ ਰਸੋਈ 'ਚ ਕੰਮ ਕਰਨ ਨਹੀਂ ਸੀ। ਚੱਲ ਕੋਈ ਨੀ, ਪਤਾ ਲੈ ਅੰਦਰ ਹੀ ਆ, ਆ ਜਾਓ ਗੱਲ ਕਰ ਲਓ।
ਹੂੰ ਆਹ ਥੋੜੀ ਇਹ ਥੋੜੀ ਗੱਲ ਵਾ, ਚਲੋ ਤੂੰ ਦੱਸਦੀ ਤੇ ਸਹੀ ਮੈਨੂੰ।
ਤੇ ਮੈਂ ਨਾ ਤੁਹਾਨੂੰ ਚਾਹ ਪਾਣੀ ਤੁਹਾਡੇ ਵਾਸਤੇ ਬਣਾ ਕੇ ਲਿਆਨੀ, ਨਾਲੇ ਲਖਬੀਰ ਲਈ ਬ੍ਰੈਡ ਗਰਮ ਕਰਕੇ ਲਿਆਵਾਂ।
ਉਹ ਚਾਹ ਪਾਣੀ ਤੇ ਚੱਲ ਖਸਮਾਂ ਨੂੰ ਖਾਧਾ ਪੀਤਾ ਜਾਊਗਾ, ਪਰ ਤੂੰ ਮੇਰੇ ਨਾਲ ਸਵੇਰੇ ਗੱਲ ਤੇ ਕਰਦੀ।
ਆਹੋ ਨਹੀਂ ਨਹੀਂ ਆ ਮੰਮੀ ਹੁਣ ਜਾ ਕੇ ਪਤਾ ਲੈ ਲਓ, ਕਿਹੜੀ ਦੱਸ ਬੁਖਾਰ ਮਾੜੇ ਮੋਟੇ ਨਾ, ਉਹ ਬੁਖਾਰ ਬਖੂਰ ਨੂੰ ਨੀ ਪਰਵਾਹ ਕਰਦਾ ਹੈਗਾ।
ਹਾਂ ਹੁਣ ਹੁਣ ਤੇ ਪਤਾ ਲਊਂਗੀ ਮੈਂ, ਹੁਣ ਦੱਸਿਆ ਤੇ ਹੁਣ ਤੇ ਪਤਾ ਲਊਂਗੀ।
ਆਹੋ
ਲਖਬੀਰ ਤੂੰ ਲੰਮਾ ਪਿਆ ਵਾ?
ਹਾਂਜੀ ਆਜੋ।
ਮੈਂ ਲੰਮਾ ਕਿਉਂ ਪਿਆ ਵਾ?
ਉਹ ਲੰਮਾ ਕੀ ਪੈਣਾ ਮੰਮੀ, ਬੁਖਾਰ ਜਿਹਾ ਹੋ ਗਿਆ ਯਾਰ।
ਹਾਂ, ਮੈਨੂੰ ਤੇ ਹੁਣ ਦੱਸਿਆ ਉਹਨੇ ਦੀਪ ਨੇ। ਮੈਂ ਉਹਨੂੰ ਪੁੱਛਣ ਡਈ ਹਾਂ ਵੀ ਮੈਂ ਵੇਖਿਆ ਹੀ ਨਹੀਂ ਸਵੇਰ ਦਾ, ਕਿੱਥੇ ਗਿਆ ਵਾ?
ਆਹੋ,
ਤੇ ਆਂਦੀ ਉਹਨੂੰ ਤੇ ਬੁਖਾਰ ਹੋਇਆ। ਤੇ ਮੈਂ ਕਿਹਾ ਤੂੰ ਮੇਰਾ ਸਵੇਰ ਦੀ ਗੱਲ ਹੀ ਨਹੀਂ ਮੇਰੇ ਨਾਲ ਕੀਤੀ।
ਉਹ ਮੌਸਮ ਚੇਂਜ ਹੋਣ ਡਿਆ ਨਾ, ਉਹ ਠੰਡ ਜਿਹੀ ਲੱਗ ਗਈ ਹੈ ਤੇ ਉਹਦੇ ਕਰਕੇ ਹੋ ਗਿਆ ਬੁਖਾਰ।
ਆਹੋ ਮੌਸਮ ਮੌਸਮ ਤੇ ਚੇਂਜ ਹੈਗਾ ਵਾ, ਪਰ ਮੈਂ ਨਹੀਂ ਵੀ ਬੁਖਾਰ ਹੁਣ ਹਟ ਗਿਆ ਵਾ।
ਹਾਂਜੀ। ਨਹੀਂ ਹੁਣ ਤੇ ਠੀਕ ਵਾ, ਹੁਣ ਤੇ ਦਵਾਈ ਖਾਧੀ ਆ ਹੁਣ, ਹਾਂ, ਦੋ ਵਾਰੀ ਖਾ ਲਈ ਹੈ।
ਮੈਂ ਹੁਣ ਤੇ ਪਿੰਡਾ ਠੀਕ ਆ ਤੇਰਾ। ਅੱਛਾ, ਮੈਂ ਮੈਂ ਹੁਣ ਸੋਚਣ ਡਈ ਆ ਇਹ ਗੱਲ ਵੀ ਕਿਤੇ ਓਦਾਂ ਹੀ ਤੇ ਨਹੀਂ ਬਿਮਾਰ ਹੋ ਗਿਆ ਵੀ ਭਰਾ ਨੂੰ ਨਾ ਖੜਨਾ ਪਏ।
ਹਾਂਜੀ। ਲੈ ਦੱਸ ਮੰਮੀ, ਆਹ ਕਿੱਦਾਂ ਦੀ ਗੱਲ ਕਰਦੀ।
ਆਹੋ ਉਹ ਜੀਵਨ ਨੇ ਦੱਸ ਪਾਈ ਆ ਡਾਕਟਰ ਦੀ, ਤੇ ਉਹਦੇ ਕੋਲ ਲੈ ਕੇ ਤੂੰ ਹੀ ਜਾਣਾ ਸੀ ਉਹਨੂੰ ਗੱਡੀ ਚਲਾ ਕੇ, ਹੋਰ ਕਿਸੇ ਨੇ ਥੋੜਾ ਖੜਨਾ ਵਾ।
ਲੈ ਦੱਸ, ਅੱਗੇ ਨਹੀਂ ਮੰਮੀ ਗਿਆ ਮੈਂ ਦਵਾਈ ਲੈਣ, ਹੁਣ ਹੀ ਮੈਂ ਬਹਾਨਾ ਲਾਉਣਾ ਸੀ ਦੱਸ, ਤੇ ਨਾਲੇ ਉਹ ਵੀ ਵੀਰ ਕਰਕੇ ਲਾਉਣਾ ਸੀ ਦੱਸ।
ਕੀ ਪਤਾ ਕੀ ਪਤਾ ਤੇਰੀ ਘਰ ਦੀ ਨੇ ਕਹਿਤਾ ਹੋਏ ਵੀ ਚੱਲ ਬਹਾਨਾ ਬੁਨਾ ਮਾਰ ਛੜਾ, ਮੈਂ ਠੀਕ ਨੀ ਗਾ।
ਨਹੀਂ ਪਤਾ ਤੇ ਉਹਨੂੰ ਵੀ ਨਹੀਂ ਸੀ ਕਿ ਮੈਨੂੰ ਬੁਖਾਰ ਹੋਇਆ ਵਾ।
ਹੂੰ ਅੱਛਾ,
ਉਹ ਵੀ ਮੈਂ ਇੱਥੇ ਲੰਮੇ ਪਿਆ ਸਵੇਰ ਦੇ, ਮੈਂ ਤੇ ਕੰਮ ਵੀ ਨਹੀਂ ਹੋਇਆ ਮੇਰੇ ਕੋਲ ਕੋਈ ਸਵੇਰ ਦਾ।
ਆਹੋ ਇੱਕ ਬੰਨੇ ਉਹ ਪਿਆ ਵਾ, ਇੱਕ ਬੰਨੇ ਤੂੰ ਪਿਆ ਵਾ, ਤੇ ਏਦਾਂ ਕਿੱਦਾਂ ਗੁਜ਼ਾਰਾ ਹੋਣਾ ਵਾ?
ਉਹ ਮੰਮੀ ਲਿਆਂਦੀ ਸੀ ਦਵਾਈ ਤੇ ਹੁਣ ਹੁਣ ਤੇ ਠੀਕ ਵਾ ਥੋੜਾ।
ਚਲੋ ਚੰਗਾ ਠੀਕ ਵਾ। ਤੇ ਮੈਂ ਤੇ ਇਹੋ ਸੋਚਿਆ, ਮੈਂ ਕਿਹਾ ਕਿਤੇ ਉਹ ਨਾ ਗੱਲ ਹੋਏ ਵੀ ਘਰ ਦੀ ਦੇ ਮਗਰ ਲੱਗ ਕੇ ਤੇ ਆਂਦੀ ਹੋਏ ਵੀ ਜਾਣਾ ਨੀ ਗਾ ਅਸੀਂ ਦਵਾਈ ਲੈਣ, ਤੇ ਚੱਲ ਏਦਾਂ ਹੀ ਤੂੰ ਪੈ ਜਾ ਭੱਜ ਨਾ।
ਹਾਂਜੀ ਹਾਂਜੀ। ਉਹ ਲੈ ਦੱਸ, ਇਹ ਉਸ ਮਜ਼ਾਕ ਵਾਲੀਆਂ ਥੋੜੀ ਗੱਲਾਂ ਹੈਗੀਆਂ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ।
ਹੈ
ਅੱਛਾ ਮੈਨੂੰ ਦੱਸੋ ਜਾਣਾ ਕਦੋਂ ਕੁ ਆ ਦਵਾਈ ਲੈਣ?
ਹੁਣ ਅੱਜ ਤੇ ਫੇਰ ਟਾਈਮ ਲੰਘ ਗਿਆ, ਤੇ ਤੂੰ ਆਪ ਬੁਖਾਰ ਨਾਲ ਆਖਣ ਡਿਆ ਮੈਂ ਪਿਆ ਹਾਂ, ਤੇ ਅੱਜ ਕਿੱਥੇ ਜਾਣਾ, ਕੱਲ ਵੇਖ ਲਿਓ।
ਚੱਲ ਸਵੇਰੇ ਪਹਿਲੇ ਟਾਈਮ ਚੱਲ ਜਾਈਏ ਫਿਰ।
ਆਹੋ ਸਵੇਰੇ ਜਾਇਓ, ਟਾਈਮ ਨਾਲ ਜਾਓਗੇ ਤੇ ਫੇਰ ਜੇ ਉਹਨੇ ਟੈਸਟ ਕਰਨੇ ਹੋਏ ਤਾਂ ਵੀ, ਜਾਂ ਜਿੱਦਾਂ ਵੀ ਕਰਨਾ ਹੋਊਗਾ ਅਗਲਾ ਘੜੀ ਲੱਗ ਜਾਂਦੀ ਡਾਕਟਰ ਕੋ ਗਿਆ।
ਚੱਲ ਕੋਈ ਗੱਲ ਨਹੀਂ, ਸਵੇਰੇ ਪਹਿਲੇ ਟਾਈਮ ਚੱਲਾਂਗਾ।
ਹਾਂ
ਨਾਲ ਜਾਣਾ ਉਹਨੇ ਭੈਣ ਨੇ ਫਿਰ?
ਵੇਖੋ ਜਾਊਗੀ ਨਾਲ ਹੀ, ਇੱਥੇ ਤਾਂ ਹੀ ਰਹੀ ਆ ਉਹ, ਆਂਦੀ ਮੈਂ ਨਾਲ ਹੀ ਲੈ ਕੇ ਜਾਵਾਂਗੀ।
ਚੱਲ ਵੇਖ ਲਓ ਜੇ ਉਹਨੇ ਨਾਲ ਜਾਣਾ ਚੱਲ ਪਏ, ਜੇ ਨਹੀਂ ਜਾਣਾ ਤਾਂ ਵੀ ਦੱਸ ਦਿਓ ਡਾਕਟਰ ਕਿੱਥੇ ਕੁ ਹੈਗਾ, ਅਸੀਂ ਆਪ ਹੋਵਾਂਗੇ ਜਾ ਕੇ।
ਨਹੀਂ ਉਹ ਆਂਦੀ ਮੈਂ ਚੱਲਾਂਗੀ ਨਾਲ, ਨਾਲ ਜਾ ਕੇ ਤੇ ਦਵਾਈ ਦਵਾਈ ਦਵਾ ਕੇ ਫੇਰ ਮੈਂ ਘਰ ਨੂੰ ਚੱਲ ਜਾਂਗੀ ਤੇ ਇੱਧਰ ਨੂੰ ਆ ਜਾਣਗੇ।
ਕੋਈ ਗੱਲ ਨਹੀਂ, ਜਾਵਾਂਗੇ ਸਵੇਰੇ ਜਾਵਾਂਗੇ।
ਆਹੋ ਇਹ ਕੰਮ ਜ਼ਰੂਰੀ ਕਰਨ ਵਾਲਾ ਵਾ, ਹੁਣ ਤੈਨੂੰ ਪਤਾ ਮੰਜੀ ਤੇ ਪਿਆ ਥੋੜਾ ਗੁਜ਼ਾਰਾ ਹੋਣਾ ਵਾ।
ਹਾਂਜੀ।
ਕਿੰਨੇ ਦਿਨ ਤੇ ਉਹਨੂੰ ਹੋ ਗਏ ਨੇ ਪਏ ਨੂੰ, ਮਹੀਨਾ ਹੋ ਗਿਆ ਏਦਾਂ ਹੀ, ਉੱਥੋਂ ਦਵਾਈ ਖਾ ਉੱਥੋਂ ਖਾ।
ਉਹ ਆਹੋ ਹੁਣ ਕੀ ਕਰੀਏ, ਫਰਕ ਤੇ ਕਿਤੇ ਪੈਣ ਨਹੀਂ ਡਿਆ ਤੇ ਕਰਨਾ ਕੀ ਹੈ।
ਆਹੋ ਤੇ ਚਲੋ ਖਰੇ ਉੱਥੋਂ ਹੀ ਪੈ ਜੇ ਫਰਕ, ਕੋਈ ਪਤਾ ਥੋੜਾ ਮਹਾਰਾਜ ਦੇ ਰੰਗਾਂ ਦਾ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ ਸਵੇਰੇ ਪਹਿਲੇ ਟਾਈਮ।
ਆਹੋ ਤੇ ਹੋ ਕਾਇਮ ਦਵਾਈ ਦਵਾਈ ਖਾ ਲਿਆਂਦੀ ਆ? ਦਵਾਈ ਘਰ ਹੈਗੀ ਸੀ ਕਿ ਜਾਂ ਲਿਆਂਦੀ ਆ?
ਨਹੀਂ ਲਿਆਂਦੀ ਦਵਾਈ, ਇੱਕ ਸਵੇਰੇ ਖਾਧੀ ਖੁਰਾਕ, ਇੱਕ ਤੇ ਮੈਂ ਬਾਅਦ ਚ ਫੇਰ ਖਾਧੀ ਆ ਜਦੋਂ ਦੀਪ ਆਈ ਆ ਫਿਰ ਉਦੋਂ ਖਾਧੀ ਫੇਰ।
ਅੱਛਾ ਅੱਛਾ, ਚੱਲ ਇੱਕ ਰਾਤ ਨੂੰ ਹੁਣ ਖਾ ਲਈ ਤੇ ਕਾਇਮ ਹੋ ਤੇ ਸਵੇਰੇ ਜਾਣਾ ਹੀ ਉਹਨੂੰ ਲੈ ਕੇ ਦਵਾਈ ਦੇਣ।
ਹਾਂ ਨਹੀਂ ਨਹੀਂ ਕੋਈ ਨਹੀਂ, ਚੱਲ ਪਾਂਗੇ ਸਵੇਰੇ ਚੱਲ ਪਾਂਗੇ।
ਆਹੋ ਜਿੱਥੇ ਉਹਨਾਂ ਆਖਿਆ ਚਲੋ ਵਿਖਾ ਲਓ।
ਲੈ ਦੱਸ ਕਿੱਦਾਂ ਦੀ ਗੱਲ ਕਰਤੀ ਮੰਮੀ ਨੇ, ਕੀ ਖਰੇ ਭਰਾ ਕਰਕੇ ਪਿਆ ਵਾ ਇਹ। ਅੱਗੇ ਵੀ ਦੱਸ ਮੈਂ ਹੀ ਗਿਆ ਉਹਨੂੰ ਲੈ ਕੇ, ਤੇ ਹੁਣ ਵੀ ਮੈਂ ਹੀ ਜਾਣਾ। ਚੱਲ ਕੋਈ ਗੱਲ ਨਹੀਂ, ਕਹਿ ਸਕਦੇ ਆ ਵੱਡੇ ਆ।
ਸੰਦੀਪ ਨੂੰ ਫੋਨ ਲਾਉਂਦੀ ਆ।
ਹੈਲੋ, ਹਾਂ ਸੰਦੀਪ, ਕੀ ਹਾਲ ਚਾਲ? ਵਧੀਆ ਵਧੀਆ, ਮੇਰਾ ਵੀ ਠੀਕ ਠਾਕ, ਤੂੰ ਸੁਣਾ? ਠੀਕ ਆ, ਚੱਲ ਵਧੀਆ ਚਾਹੀਦਾ। ਹੋਰ ਕੀ ਕਰਨੀ ਸੀ? ਅੱਛਾ ਅੱਛਾ, ਮੈਂ ਮੈਂ ਕੁਛ ਨਹੀਂ ਯਾਰ, ਕਰਨਾ ਕੀ ਆ, ਇਹ ਠੀਕ ਨਹੀਂ ਸੀ, ਅੰਦਰ ਲੰਮੇ ਪਏ ਆ ਅਤੇ ਮਾਤਾ ਬਾਹਰ ਨਿਕਲੀ ਆ, ਹਰੇ ਪਤਾ ਨਹੀਂ ਕਿੱਧਰ ਗਈ ਆ। ਯਾਰ ਮੇਰੀ ਸੁਣ ਗੱਲ, ਜਿਹੜੀ ਤੂੰ ਦਵਾਈ ਦਿੱਤੀ ਸੀ ਯਾਰ, ਦਵਾਈ ਤਾਂ ਸੀ ਬੜੀ ਵਧੀਆ। ਮੈਂ ਤੈਨੂੰ ਹੁਣ ਕੀ ਦੱਸਾਂ, ਅੱਗੇ ਨਾ ਰੋਟੀ ਦੇਣ ਦੀ ਜ਼ਿੰਮੇਵਾਰੀ ਲੈ ਲਈ ਸੀ ਮੈਂ ਅਤੇ ਭਾਅ ਜੀ ਨੂੰ ਰੋਟੀ ਵੀ ਫੜਾ ਦਿੰਦੀ ਸੀ ਅਤੇ ਸਾਰਾ ਕੁਛ ਫੜਾਈ ਜਾਂਦੀ ਸੀ। ਅਤੇ ਮੈਂ ਕੀ ਕਰਦੀ ਸੀ, ਜੇ ਰੋਟੀ ਫੜਾਈ ਤਾਂ ਰੋਟੀ 'ਚ ਦੋ ਬੂੰਦਾਂ ਪਾ ਤੀਆਂ ਦਵਾਈ ਦੀਆਂ, ਜੇ ਚਾਹ ਫੜਾਈ ਤਾਂ ਚਾਹ 'ਚ ਪਾ ਤੀਆਂ। ਪਰ ਹੁਣ ਨਾ ਆਹ ਜਿਹੜੀ ਮੇਰੀ ਜਠਾਣੀ ਆ ਨਾ, ਮੈਨੂੰ ਲੱਗਦਾ ਇਹਨੂੰ ਸ਼ੱਕ ਹੋ ਗਿਆ ਹੈ। ਹੁਣ ਨਾ ਇਹ ਰੋਟੀ ਵੀ ਆਪ ਫੜਾਉਂਦੀ ਆ ਅਤੇ ਦੁੱਧ ਵੀ ਮੈਂ ਕੱਲ੍ਹ ਗਲਾਸੀ 'ਚ ਪਾ ਕੇ ਰੱਖਿਆ, ਮੈਂ ਕਿਹਾ ਚੱਲ ਦੁੱਧ ਦਿੰਦੀ ਹਾਂ ਭਾਅ ਜੀ ਨੂੰ ਉਹ 'ਚ ਪਾ ਕੇ, ਅਤੇ ਦਵਾਈ ਮੈਂ ਅੰਦਰੋਂ ਲੈਣ ਚੱਲ ਗਈ ਅਤੇ ਦਵਾਈ ਦੁੱਧ ਮਗਰੋਂ ਲੈ ਕੇ ਨਾ ਜਾ ਕੇ ਅਤੇ ਭਾਅ ਜੀ ਨੂੰ ਦੇ ਦਿੱਤਾ। ਯਾਰ ਮੇਰਾ ਨਾ ਸਕੀਮ ਨਾ ਕੰਮ 'ਤੇ ਕੰਮ ਤਾਂ ਕਰਦੀ ਹੈ, ਪਰ ਨਾ ਜਦੋਂ ਐਂਡ ਦਾ ਐਂਡ ਵਾਲਾ ਮੌਕਾ ਆਉਂਦਾ ਉਦੋਂ ਠੱਪ ਹੋ ਜਾਂਦਾ। ਹੂੰ, ਉਹ ਤਾਂ ਤੇਰੀ ਗੱਲ ਸਹੀ ਆ। ਅੱਛਾ ਅੱਛਾ, ਮੈਂ ਨਾ ਇਹ ਸੋਚਣ ਦੀ ਹਾਂ ਕਿ ਇੱਦਾਂ ਨਾ ਕਰਾਂ ਕਿ ਜਦੋਂ ਮੇਰਾ ਦਾਅ ਲੱਗਦਾ ਤਾਂ ਮੈਂ ਦਵਾਈ ਵੱਧ ਨਾ ਪਾ ਕੇ ਦੇ ਜਾਵਾਂ। ਮੈਂ ਚਾਹੁੰਦੀ ਹਾਂ ਕਿ ਭਾਅ ਜੀ ਉੱਠਣ ਹੀ ਨਾ, ਮੈਂ ਨਾ ਇਹਨਾਂ ਨੂੰ ਉੱਠਣ ਨਹੀਂ ਓ ਦੇਣਾ। ਅੱਛਾ ਅੱਛਾ, ਜ਼ਿਆਦਾ ਅਸਰ ਹੋ ਜਾਂਦਾ। ਆਏ ਹਾਏ, ਅੱਗੇ ਬੜਾ ਅਸਰ ਹੋਇਆ ਹੈ, ਅੱਗੇ ਕਦੀ ਕੋਈ ਡਾਕਟਰ, ਕਦੀ ਕੋਈ ਡਾਕਟਰ, ਮੈਂ ਤਾਂ ਨਾ ਆਪਣੇ ਭਾਅ ਦੀ ਬਿਪਤਾ ਹੀ ਪਾ ਲਈ ਹੈ। ਯਾਰ ਕੋਈ ਇੱਦਾਂ ਦਾ ਮੈਨੂੰ ਦੱਸ, ਜਿਹੜਾ ਦਵਾਈ ਦਿੰਦਾ ਉਹਨੂੰ ਕਹਿ ਕੋਈ ਇੱਦਾਂ ਦਾ ਕੰਮ ਕਰ ਹਾਂ ਕਿ ਜਿੱਦਾਂ ਕੁਛ ਦੇਣਾ ਹੋਵੇ, ਜਿੱਦਾਂ ਰੋਟੀ 'ਚ ਨਾ ਦੇਣਾ ਹੋਵੇ, ਕੋਈ ਕੱਪੜਿਆਂ ਨੂੰ ਕਰਨਾ ਹੋਵੇ ਜਾਂ ਕੋਈ ਇਹਨਾਂ ਦੇ ਬੈੱਡ ਦੇ ਜਿੱਦਾਂ ਥੱਲੇ ਉਹ ਪਾਵੇ ਹੁੰਦੇ ਉਹਨਾਂ ਬੰਨ੍ਹਣਾ ਹੋਵੇ, ਕੁਛ ਇੱਦਾਂ ਦਾ ਕੁਛ ਦੇ ਹਾਂ। ਕਿਉਂਕਿ ਦਵਾਈ ਦਾ ਨਾ ਕਦੀ ਤੁੱਕਾ ਲੱਗਦਾ ਅਤੇ ਕਦੀ ਨਹੀਂ ਉਹ ਲੱਗਦਾ। ਅਤੇ ਮੈਨੂੰ ਨਾ ਸੌ ਪਾਪੜ ਵੇਲਣੇ ਪੈਂਦੇ ਆ, ਫਿਰ ਕਿਤੇ ਜਾ ਕੇ ਦਵਾਈ ਦਿੱਤੀ ਜਾਂਦੀ ਆ। ਇੱਦਾਂ ਤੈਨੂੰ ਪਤਾ ਬੜਾ ਔਖਾ ਏ। ਅੱਛਾ ਅੱਛਾ, ਯਾਰ ਤੇਰੇ ਘਰ ਦੀ ਗੱਲ ਹੋਰ ਆ, ਤੇਰੀ ਜਠਾਣੀ ਸੀ ਥੋੜ੍ਹੀ ਭੋਲੀ, ਮੇਰੀ ਜਠਾਣੀ ਆ ਬੜੀ ਤੇਜ਼। ਉੱਤੋਂ ਨਾ ਨਵਦੀਪ ਵੀ ਆਈ ਸੀ ਨਾ, ਉਹ ਵੀ ਕੁਛ ਨਾ ਕੁਛ ਕਹਿ ਕੇ ਗਈ ਆ। ਮੈਨੂੰ ਨਾ ਪੱਕਾ ਯਕੀਨ ਹੈ ਉਹ ਤਾਂ ਜਿਹੜੀ ਆਈ ਹੈ ਉਹ ਤਾਂ ਚੱਲ ਗਈ ਹੈ, ਇੱਕ ਚਵਲ ਨਨਾਣ ਘਰ ਆਣ ਕੇ ਬੈਠੀ ਹੈ। ਉਹ ਪਤਾ ਨਹੀਂ ਇਹਨਾਂ ਦੇ ਮਾਮੇ ਦੀ ਕੁੜੀ ਹੈ। ਆਹੋ ਹਾਂਜੀ, ਮੈਂ ਤੇ ਭੂਆ ਦਾ ਪਤਾ ਲੈਣ ਆਈ, ਉਹ ਵੀ ਬੜੀ ਚਵਲ ਹੈ, ਉਹੀ ਦੱਸ ਪਾਉਂਦੀ ਫਿਰਦੀ ਡਾਕਟਰਾਂ ਦੇ। ਮੇਰਾ ਨਾ ਜੀਅ ਕਰੇ ਮੈਂ ਇਹਨੂੰ ਗੁੱਤੋਂ ਫੜ ਕੇ ਬਾਹਰ ਕੱਢਾਂ, ਪਰ ਮੇਰਾ ਨਾ ਅਜੇ ਵੱਸ ਨਹੀਂ ਚੱਲਦਾ। ਆਹੋ ਆਹੋ, ਚੱਲ ਕੋਈ ਨਹੀਂ, ਤੂੰ ਮੈਨੂੰ ਨਾ ਇਹ ਚੀਜ਼ ਪੁੱਛ ਕੇ ਦੱਸੀ ਕਿ ਦਵਾਈ ਦੀ ਜਗ੍ਹਾ ਕੁਛ ਹੋਰ। ਉਨੀ ਦੇਰ ਮੈਂ ਕੋਈ ਨਾ ਕੋਈ ਦਾਅ ਲਾ ਕੇ ਦਵਾਈ ਪਾਈ ਜਾਂਦੀ ਹਾਂ। ਹੁਣ ਤਾਂ ਮੇਰਾ ਨਾ ਦਾਅ ਲੱਗਣ ਹੀ ਨਹੀਂ ਦਿਆ ਯਾਰ। ਅਤੇ ਭਾਅ ਜੀ ਵੀ ਨਾ ਹੁਣ ਥੋੜ੍ਹੇ ਬਹੁਤੇ ਠੀਕ ਹੋਣ ਦੇ ਆ। ਚੱਲ ਕੋਈ ਨਹੀਂ, ਤੂੰ ਮੈਨੂੰ ਪਤਾ ਕਰਕੇ ਦੱਸੀ ਅਤੇ ਮੈਂ ਨਾ ਫਿਰ ਹੁਣ ਦੇਖਾਂ ਕੋਈ ਆ ਹੀ ਨਾ ਜਾਵੇ, ਫਿਰ ਕੋਈ ਸੁਣ ਲਿਆ ਨਾ ਗੱਲਾਂ ਕਿਸੇ ਨੇ ਅਤੇ ਲੈਣੀਆਂ ਤੇ ਦੇਣੀਆਂ ਪੈ ਜਾਂਦੀਆਂ। ਚੱਲ ਠੀਕ ਆ।
ਚੱਲ ਸੰਦੀਪ ਨਾਲ ਗੱਲ ਹੋ ਗਈ ਹੈ, ਇੱਕ ਗੱਲ ਵਧੀਆ ਹੋ ਗਈ ਹੈ। ਮੈਂ ਉਹਨੂੰ ਕਿਸੇ ਹੋਰ ਤਰੀਕੇ ਨਾਲ ਵੀ ਕਹਿ ਤਾ ਕਿ ਜੇ ਦਵਾਈ ਦੀ ਜਗ੍ਹਾ ਕੁਛ ਹੋਰ। ਇੱਦਾਂ ਤੇ ਮੇਰਾ ਇੱਥੇ ਔਖਾ ਏ, ਕਿੰਨੇ ਕੁ ਪਾਪੜ ਵੇਲੀ ਜਾਣੇ, ਕਿੰਨੇ ਕੁ ਝੂਠ ਬੋਲੀ ਜਾਣੇ। ਚੱਲ ਕੋਈ ਨਹੀਂ, ਹੁਣ ਜਾ ਕੇ ਵੇਖਾਂ ਲਖਬੀਰ ਵੱਲ, ਖਿਚੜੀ ਬਣਾ ਕੇ ਦੇਵਾਂ, ਕੀ ਪਤਾ ਬ੍ਰੈਡ ਖਾਣੇ ਵੀ ਹੈ ਕਿ ਨਹੀਂ, ਨੱਕ ਤੇ ਅੱਡੀ ਹੈ ਬੰਦੇ ਦੀ ਵੀ।